ਭਾਰਤੀ ਕਿਸਾਨ ਯੂਨੀਅਨ ਦੇ ਜ਼ਿਲ੍ਹਾ ਲੁਧਿਆਣਾ ਦੇ ਮੀਤ ਪ੍ਰਧਾਨ ਸਰਦਾਰ ਅੰਮ੍ਰਿਤ ਬੈਨੀਪਾਲ ਨੇ ਅੱਜ ਖੰਨਾ ਤਹਿਸੀਲ ਦੇ ਪਿੰਡ ਹੋਲ ਵਿਖੇ ਕੀਤੀ ਵਿਸ਼ੇਸ਼ ਮੀਟਿੰਗ। ਇਹ ਮੀਟਿੰਗ ਬਲਾਕ ਪ੍ਰਧਾਨ ਖੰਨਾ ਸਰਦਾਰ ਬੇਅੰਤ ਸਿੰਘ ਤੁਰਮਰੀ ਦੀ ਅਗਵਾਈ ਹੇਠ ਹੋਈ, ਜਿੱਥੇ ਉਹਨਾਂ ਨੂੰ ਕਿਸਾਨਾਂ ਤੇ ਨਗਰ ਨਿਵਾਸੀਆਂ ਵੱਲੋਂ ਇਸ ਮੋਰਚੇ ਵਿੱਚ ਮੋਢੇ ਨਾਲ ਮੋਢਾ ਜੋੜ ਕੇ ਖੜ੍ਹਨ ਦਾ ਭਰੋਸਾ ਦਿੱਤਾ। ਇਸ ਮੌਕੇ ਤੇ ਹੋਰਨਾਂ ਤੋਂ ਇਲਾਵਾ ਕਿਰਪਾਲ ਸਿੰਘ ਬੋਪਾਰਾਏ, ਹਰਦਿਆਲ ਸਿੰਘ ਪ੍ਰਧਾਨ, ਏਕਮਕਾਰ ਸਿੰਘ, ਸੁੱਚਾ ਸਿੰਘ ਹੋਲ, ਕਰਨੈਲ ਸਿੰਘ ਪਿਤਾ ਸਰਪੰਚ ਸਿੰਘ ਹੋਲ, ਦਵਿੰਦਰ ਸਿੰਘ ਸੋਨਾ ਤੋਂ ਇਲਾਵਾ ਹੋਰ ਪਤਵੰਤੇ ਹਾਜ਼ਰ ਸਨ।
ਯੂਨੀਅਨ ਜਿੰਦਾਬਾਦ, ਭਾਰਤੀ ਕਿਸਾਨ ਯੂਨੀਅਨ ਜਿੰਦਾਬਾਦ, ਕਿਸਾਨ ਮੋਰਚਾ ਜਿੰਦਾਬਾਦ, ਸੰਯੁਕਤ ਮੋਰਚਾ। ਕਿਸਾਨ ਯੂਨੀਅਨ ਜਿੰਦਾਬਾਦ, ਜਿੰਦਾਬਾਦ। ਕਿਸਾਨ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਭਾਰਤੀ ਕਿਸਾਨ ਯੂਨੀਅਨ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਲੋਕਾਂ ਦਾ ਏਕਾ ਜਿੰਦਾਬਾਦ।
ਦਿਖਾਓ ਨੌਜਵਾਨੋ ਜੋਸ਼ ਕੋਈ।
ਕਿਸਾਨ ਯੂਨੀਅਨ ਜਿੰਦਾਬਾਦ, ਕਿਸਾਨ ਯੂਨੀਅਨ ਜਿੰਦਾਬਾਦ।
ਇਹ ਜਿਹੜਾ ਪਿੰਡਾਂ 'ਚ ਮਿਲਣੀਆਂ ਹੋ ਰਹੀਆਂ ਨੇ ਯੂਨੀਅਨ ਵੱਲੋਂ ਕਿਸਾਨਾਂ ਨਾਲ, ਇਹਦੇ ਸੰਦਰਭ ਵਿੱਚ ਨੇ ਕਿ ਚੌਵੀ ਤਰੀਕ ਨੂੰ ਸਮਰਾਲੇ ਦਾਣਾ ਮੰਡੀ ਦਿਨ ਐਤਵਾਰ ਮਹਾਪੰਚਾਇਤ ਕੀਤੀ ਜਾ ਰਹੀ ਹੈ, ਜੋ ਸਰਕਾਰ ਦੀਆਂ ਗਲਤ ਨੀਤੀਆਂ ਨੇ ਕਿਸਾਨਾਂ ਪ੍ਰਤੀ, ਉਸ ਦੇ ਵਿਰੋਧ 'ਚ। ਸਾਡਾ ਕਿਸੇ ਪਰ ਹੈਡ ਕਿਸੇ ਨਾਲ ਵਿਰੋਧ ਨਹੀਂ ਹੈ, ਜੋ ਕਿਸਾਨਾਂ ਦੇ ਉਲਟ ਨੀਤੀਆਂ ਬਣਾ ਰਹੇ ਨੇ ਉਹ ਸੋਚ ਨਾਲ ਵਿਰੋਧ ਹੈ। ਕਿਸਾਨਾਂ ਵੱਲੋਂ ਪੂਰਾ ਹੰਗਾਰਾ ਮਿਲਿਆ ਕਿ ਵੱਧ ਚੜ੍ਹ ਕੇ ਟਰਾਲੀਆਂ, ਬੱਸਾਂ, ਕਾਰਾਂ, ਮੋਟਰਸਾਈਕਲਾਂ ਰਾਹੀਂ ਕਿਸਾਨਾਂ ਵੱਲੋਂ ਇਹ ਪੂਰਾ ਭਰੋਸਾ ਦਵਾਇਆ ਗਿਆ ਕਿ ਇੱਥੇ ਪੂਰਾ ਇਕੱਠ ਸ਼ਾਮਲ ਹੋਣਗੇ ਤੇ ਮਹਾਪੰਚਾਇਤ ਨੂੰ ਸਫਲ।
ਸਭ ਤੋਂ ਪਹਿਲਾਂ P T News Punjab channel ਤੇ ਤੁਹਾਡਾ ਸਵਾਗਤ ਕਰਦੇ ਹਾਂ। ਤੇ ਅੱਜ ਜੋ ਪਿੰਡ ਹੋਲ ਦੇ ਵਿੱਚ ਮੀਟਿੰਗ ਰੱਖੀ ਗਈ ਆ ਤੇ ਕਿਸ ਅ, ਸੰਬੰਧ ਵਿੱਚ ਰੱਖੀ ਗਈ ਹੈ, ਕੀ ਏਜੰਡਾ ਸੀਗਾ?
ਇਹ ਸੰਯੁਕਤ ਮੋਰਚੇ ਵੱਲੋਂ ਚੌਵੀ ਤਰੀਕ ਨੂੰ ਇਕੱਠ ਰੱਖਿਆ ਗਿਆ ਸਮਰਾਲੇ ਮਹਾਪੰਚਾਇਤ, ਉਹਦੇ ਸੰਦਰਭ ਵਿੱਚ ਇਹ ਪਿੰਡਾਂ 'ਚ ਮਿਲਣੀਆਂ ਹੋ ਰਹੀਆਂ ਨੇ, ਤਾਂ ਕਿ ਜੋ ਗਵਰਨਮੈਂਟ ਨੇ ਇੱਕ ਕਦਮ ਚੁੱਕਿਆ ਸੀ ਲੈਂਡ ਪੂਲਿੰਗ ਦਾ, ਉਹ ਪਿੱਛੇ ਤਾਂ ਮੁੜੀ ਹੈ ਲੇਕਿਨ ਵਰਬਲੀ ਮੁੜੀ ਹੈ, ਉਹ ਵੀ ਘੋਖ ਹੋ ਜਾਏਗੀ, ਲੇਕਿਨ ਮਹਾਪੰਚਾਇਤ ਚੌਵੀ ਦੀ ਉਸੇ ਸੰਦਰਭ ਵਿੱਚ ਹੈ। ਮੈਂ ਅੰਮ੍ਰਿਤ ਬੈਨੀਪਾਲ B K U Lakhowal. ਇਹ ਜਿਹੜਾ ਅੱਜ ਇਕੱਠ ਹੋਇਆ ਆਪਣਾ, ਇਹ ਮਹਾ ਪੰਚਾਇਤ ਹੋ ਰਹੀ ਹੈ ਚੌਵੀ ਤਰੀਕ ਨੂੰ ਸਮਰਾਲੇ। ਇਹ ਪਹਿਲੋਂ ਮੁੱਲਾਂਪੁਰ ਸੀ, ਲੇਕਿਨ ਮੌਸਮ ਦੀ ਖਰਾਬੀ ਕਰਕੇ ਇਹ ਸਮਰਾਲੇ ਆਪਣੇ ਵਧੀਆ ਸ਼ੈੱਡ ਵਗੈਰਾ, ਵਧੀਆ ਪਾਰਕਿੰਗ, ਵਧੀਆ ਜਗ੍ਹਾ ਵਧੀਆ, ਇੱਥੇ ਲਿਆਂਦਾ ਕਨਵਰਟ ਕਰਕੇ। ਤੇ ਪਿੰਡਾਂ 'ਚ ਮਿਲਣੀਆਂ ਉਹਦੇ ਸੰਦਰਭ ਵਿੱਚ ਹੋ ਰਹੀਆਂ ਨੇ ਕਿ ਇਕੱਠ ਨੂੰ, ਮਹਾਪੰਚਾਇਤ ਨੂੰ ਪੂਰਾ ਹੰਗਾਰਾ ਮਿਲੇ। ਸਾਡਾ ਕਿਸੇ ਪਰ ਹੈਡ ਨਾਲ ਕੋਈ ਵਿਰੋਧ ਨਹੀਂ ਹੈ, ਕਿਸਾਨਾਂ ਦਾ ਵਿਰੋਧ ਉਹ ਸੋਚ ਨਾਲ ਹੈ ਜੋ ਕਿਸਾਨਾਂ ਦੇ ਵਿਰੋਧੀ ਹੈ, ਉਹਨੂੰ ਤੋੜਨ ਲਈ ਪੂਰਾ ਹੰਗਾਰਾ ਮਿਲ ਰਿਹਾ ਪਿੰਡਾਂ 'ਚ, ਸਾਰੇ ਵੱਧ ਚੜ੍ਹ ਕੇ ਤੇ ਹਿੱਸਾ ਲੈਣਗੇ।
ਕੀ ਕਮੀ ਆ ਉਹਦੇ ਵਿੱਚ ਜਿਹੜਾ ਇਹ ਸੰਘਰਸ਼ ਫੇਰ ਸ਼ੁਰੂ ਹੋ ਗਿਆ? ਨਾਲੇ ਤਾਂ ਲੋਕ ਕਹਿ ਰਹੇ ਆ ਵੀ ਉਹਨਾਂ ਦਾ ਸਮਝੌਤਾ ਹੋ ਗਿਆ ਜੀ ਜਾਂ ਐਵੇਂ ਹੋ ਗਿਆ।
ਉਹਦੇ 'ਚ ਕਮੀ ਇਹ ਹੈ ਵੀ ਜਦੋਂ ਜ਼ਮੀਨ ਹੀ ਨਹੀਂ ਰਹੂ, ਪਿੱਛੇ ਹੋਰ ਰਹੂ ਕੀ? ਉਹ ਜਿਵੇਂ ਕਹਿੰਦੇ ਨੇ ਨਾ, ਇਹ ਝੋਟਾ ਹੀ ਮਰ ਗਿਆ, ਜੂਆਂ ਤਾਂ ਆਪਣੇ ਆਪ ਮਰ ਜਾਣਾ। ਇਹਨਾਂ ਕੋਲੇ ਤਾਂ ਗਾਹਕ ਨੇ, ਪੰਜਾਬ ਦੀ ਜ਼ਰਖੇਜ਼ ਧਰਤੀ ਆ। ਇਹਨਾਂ ਨੇ ਦਿੱਲੀਓਂ ਲਾਈਨ ਵਿਛਾਈ ਆ ਪ੍ਰਾਈਵੇਟ ਆਪਣੀ ਰੇਲਵੇ ਨਾਲ ਤੀਸਰੀ, ਉਹਨਾਂ ਨੂੰ ਤਾਂ ਆਪਣੀ ਬੰਦਰਗਾਹ ਲਈ ਜਗ੍ਹਾ ਚਾਹੀਦੀ ਹੈ। ਇਹਦਾ ਤਾਂ ਇੱਕੋ ਹੀ ਗਾਹਕ ਇਹਨਾਂ ਨੂੰ ਪੈਸੇ ਦੇ ਜੂ ਪੈਂਹਠ ਹਜ਼ਾਰ ਏਕੜ ਦਾ। ਉਹਨਾਂ ਨੂੰ ਆਪਣੀ ਬੰਦਰਗਾਹ ਚਾਹੀਦੀ, ਲਾਈਨ ਉਹਨਾਂ ਦੀ ਬਣੀ ਹੋਈ ਹੈ। ਇਹ ਸਿਆਸੀ ਚਾਲਾਂ ਨੂੰ ਫੇਲ ਕਰਨ ਲਈ ਕਿਸਾਨੀ ਇਕਜੁੱਟ ਹੈ।
ਠੀਕ ਹੈ ਸਰ, thank you. ਤੇ ਇੱਕ ਵਾਰ ਅ, ਕਿੰਨੀ ਤਰੀਕ ਤੇ ਕਿਹੜੀ ਜਗ੍ਹਾ ਤੇ ਮੀਟਿੰਗ ਰੱਖੀ ਗਈ ਹੈ, ਬੋਲ ਦਿਓ ਦੁਬਾਰਾ।
ਇਹ ਸਮਰਾਲੇ ਦੀ ਦਾਣਾ ਮੰਡੀ ਹੈ ਜੀ, ਚੌਵੀ ਤਰੀਕ ਹੈ, ਦਿਨ ਐਤਵਾਰ ਹੈ, ਉੱਥੇ ਮਹਾਪੰਚਾਇਤ ਹੋ ਰਹੀ ਹੈ।
ਕੀ ਨਾਮ ਆ ਤੁਹਾਡਾ?
ਮੇਰਾ ਨਾਮ ਬੇਅੰਤ ਸਿੰਘ, ਪਿੰਡ ਤੁਰਮਰੀ, ਪ੍ਰਧਾਨ ਬਲਾਕ ਆਪਣੇ ਲੱਖੋਵਾਲ ਸਾਹਿਬ।
ਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ, ਕੀ ਸੁਨੇਹਾ ਤੁਹਾਡਾ ਇਸ ਸੰਘਰਸ਼ ਬਾਰੇ ਜੋ ਸਮਰਾਲੇ ਹੋਣ ਜਾ ਰਿਹਾ?
ਸੁਨੇਹਾ ਤਾਂ ਜੀ ਐਸ ਕੈਮ ਦਾ ਸੁਨੇਹਾ ਸਾਰਿਆਂ ਨੂੰ, ਸਾਰੀਆਂ ਜਥੇਬੰਦੀਆਂ ਨੂੰ ਵੀ ਪਿੰਡ ਪਿੰਡ ਜਾ ਕੇ ਲੋਕਾਂ ਨੂੰ ਸਮਝਾਓ, ਇਕੱਠੇ ਕਰੋ। ਹੁਣ ਜਿਵੇਂ ਚੌਵੀ ਤਰੀਕ ਦੀ ਮਹਾਂ ਪੰਚਾਇਤ ਹੋ ਰਹੀ ਆ ਸਮਰਾਲੇ, ਬਹੁਤ ਤਕੜੀ, ਵੱਧ ਤੋਂ ਵੱਧ ਇਹ 'ਚ ਹਿੱਸਾ ਲੈਣ।
ਜੀ,
ਇਸ ਇਸ ਦੀਆਂ ਤਿਆਰੀਆਂ ਹੀ ਤੇ ਅੱਜ ਹੋਰ ਪਿੰਡ ਪਹੁੰਚੇ ਹਾਂ ਤੇ ਪਹਿਲਾਂ ਪਿੱਛੇ ਜਾ ਕੇ ਆਏ ਬੌਪਰ, ਪੀਪਰ, ਇੱਧਰ ਸਾਰੇ ਹੋ।
ਅੱਛਾ, ਇਹ ਜੋ ਅੱਜ ਦੀਆਂ ਮੀਟਿੰਗਾਂ ਨੇ ਤੁਹਾਡੀਆਂ ਪਿੰਡਾਂ ਦੇ ਵਿੱਚ, ਇਹ ਹਰ ਰੋਜ਼ ਚੱਲਦੀਆਂ ਰਹਿਣਗੀਆਂ?
ਹਾਂ, ਤਕਰੀਬਨ ਚੱਲਦੀਆਂ, ਤਕਰੀਬਨ ਚੱਲਦੀਆਂ ਨੇ, ਹਰ ਰੋਜ਼ ਹੀ ਚੱਲਣਗੀਆਂ। ਅੱਜ ਵੀ ਆ, ਕੱਲ੍ਹ ਨੂੰ ਵੀ ਆ। ਕੱਲ੍ਹ ਨੂੰ ਸਾਡੀ ਜ਼ਿਲ੍ਹੇ ਦੀ ਮੀਟਿੰਗ ਆ ਤੇ ਪਰਸੋਂ ਨੂੰ ਫੇਰ ਆ ਕੇ ਪਿੰਡਾਂ 'ਚ ਆ। ਫਿਰ ਚੌਵੀ ਤਰੀਕ ਬਾਅਦ ਚੌਵੀ ਦੀ ਚੌਵੀ ਦੀਆਂ ਤਿਆਰੀਆਂ ਹੋ ਰਹੀਆਂ ਸਾਰੀਆਂ।
ਠੀਕ ਹੈ। ਕੀ ਨਾਮ ਆ ਜੀ ਤੁਹਾਡਾ?
ਮੇਰਾ ਹਰਦਿਆਲ ਸਿੰਘ ਪ੍ਰਧਾਨ, ਪਿੰਡ ਹੋਲ, ਜ਼ਿਮੀਂਦਾਰ ਬਲਾਕ ਹੈ।
ਠੀਕ ਹੈ ਜੀ। ਜੋ ਇਹ ਮਹਾਂ ਪੰਚਾਇਤ ਹੋਣ ਜਾ ਰਹੀ ਆ ਸਮਰਾਲੇ, ਉਸ ਦੇ ਵਿੱਚ ਉਸ ਦੇ ਬਾਰੇ ਕਿਸਾਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਤੁਸੀਂ?
ਹਾਂਜੀ, ਅਸੀਂ ਕਿਸਾਨਾਂ ਨੂੰ ਇਹ ਸੁਨੇਹਾ ਚਾ- ਦੇਣਾ ਚਾਹੁੰਦੇ ਹਾਂ ਵੀ ਸਾਰੇ ਇਕੱਠੇ ਹੋ ਕੇ ਮਹਾਂ ਪੰਚਾਇਤ ਸ਼ਾਮਲ ਹੋ। ਦੋ ਤਿੰਨ ਟਰਾਲੀਆਂ ਉਰੋਂ ਲੈ ਕੇ ਜਾਵਾਂਗੇ ਅਸੀਂ, ਜੋ ਸਾਨੂੰ ਫਿਰ ਅੱਗੇ ਦਾ ਹੁਕਮ ਆਊਗਾ ਉਹਨਾਂ ਨਾਲ ਚੱਲਾਂਗੇ।
ਅਹ ਕਦੋਂ ਤੱਕ ਸੰਘਰਸ਼ ਜਾਰੀ ਰਹੇਗਾ?
ਸੱਚ ਸੱਚ ਜਿੰਨਾ ਚਿਰ ਜ਼ਿੰਦਗੀ ਹੈ ਜੀ ਜਾਰੀ ਹੋ ਰਹੂਗਾ। ਜੇ ਕੋਈ ਕੰਮ ਗਲਤ ਨਹੀਂ ਕਰੂ ਗੌਰਮੈਂਟ ਫਿਰ ਠੀਕ ਹੈ।
ਕੀ ਨਹੀਂ ਕਰਨਾ ਚਾਹੀਦਾ ਗੌਰਮੈਂਟ ਨੂੰ?
ਇਹ ਨਹੀਂ ਕਰਨਾ ਚਾਹੀਦਾ।
ਕੀ ਨਹੀਂ ਕਰਨਾ ਚਾਹੀਦਾ?
ਆ ਜਿਹੜੇ ਲੈਂਡ ਪੂਲ ਦੇ ਤੋਰਿਆ ਜੀ, ਇਹ ਨਹੀਂ ਕਰਨਾ ਚਾਹੀਦਾ। ਗਰੀਬ ਨੂੰ ਵੀ ਅਮੀਰ ਨੂੰ ਵੀ ਔਖਾ ਹੈ। ਅਸੀਂ ਤਾਂ ਜੀ ਸੁਣਨੇ ਸੁਣਦੇ ਆ ਵੀ ਪਿੰਡ ਵੀ ਢਾਹ ਦੇਣੇ ਨੇ ਇਕੱਠੇ, ਬੜੇ ਬੜੇ ਬਣਾ ਦੇਣੇ ਨੇ ਉਹ।
ਕੀ ਅਹ ਅੱਛਾ ਜੀ, ਕਿਹੜੇ ਕਿਹੜੇ ਪਿੰਡ ਸੁਣਿਆ ਤੁਸੀਂ ਵੀ ਢਾਹ ਦੇਣਾ?
ਸੁਣਨੇ ਚਾਹੁੰਦੀਆਂ ਨੇ। ਆਮ ਲੋਕਾਂ ਤੇ ਗੱਲਾਂ ਕਰਦੇ ਨੇ ਵੀ ਇਹ ਪੰਜ ਪੰਜ ਚਾਰ ਚਾਰ ਹਜ਼ਾਰ ਏਕੜ ਦਾ ਬਣਾ ਦੇਣਾ ਫਾਰਮ।
ਅਹ ਅੱਛਾ ਜੀ।
ਹਾਂ,
ਵੀ ਜਿਵੇਂ ਹੁਣ ਅੱਜ ਪਿੰਡ ਹੋਲ 'ਚ ਮੀਟਿੰਗ ਆ ਜਾਂ ਨੇੜੇ ਜਰਗ ਰੌਣੀਆਂ ਨੇ, ਇਹ ਵੀ ਸਾਰੇ ਫਿਰ ਉਹਦੇ ਵਿੱਚ ਹੀ ਆਉਂਦੇ ਆ?
ਵਿੱਚ ਹੀ ਆਉਣਗੇ ਜੀ ਸਾਰੇ। ਜਦ ਉਹਨਾਂ ਨੇ ਬੜਾ ਫਾਰਮ ਬਣਾਉਣਾ, ਖਬਰੇ ਕਿੱਧਰੋਂ ਕਿੱਧਰ ਨੂੰ ਲੈ ਜਾਣਾ।
ਜੀ, ਅੱਗੇ ਵੀ ਖਤਰਾ ਹੀ ਖਤਰਾ।
ਚਲੋ ਹੁਣ ਇੱਕ ਵਾਰ ਤਾਂ ਐ ਹੋ ਗਿਆ, ਉਹਨਾਂ ਨੇ ਮਾ- ਵਾਪਸ ਤਾਂ ਲੈ ਲਿਆ ਵੀ ਅੱਗੇ ਨੂੰ ਮੂਹਰੇ ਨੂੰ ਕੋਈ ਨਾ ਚੱਲੇ, ਦੁਬਾਰੇ ਨਾ ਕੋਈ ਉੱਠੇ।
ਹੂੰ ਤੁਹਾਡਾ ਕਹਿਣਾ ਇਹ ਹੈ ਵੀ ਉਹ ਪੈਰ ਰੱਖ ਕੇ ਪੂਰਾ ਲੇਟਣ ਨੂੰ ਹੀ ਫਿਰਦੇ ਨੇ, ਬਹਿਣ ਦੀ ਗੱਲ ਨਹੀਂ ਹੈਂ।
ਹਾਂਜੀ ਹਾਂਜੀ।
ਹਾਂਜੀ, ਕੀ ਨਾਮ ਆ ਤੁਹਾਡਾ?
ਕਿਰਪਾਲ ਸਿੰਘ ਜੀ।
ਜੀ ਕਿਰਪਾਲ ਸਿੰਘ ਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ ਇਸ ਸੰਘਰਸ਼ ਬਾਰੇ?
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਜੀ, ਸਾਡਾ ਨਗਰ ਸਾਰਾ ਏਕ ਹੈ, ਸਾਰਾ ਇਕੱਠਾ ਹੈ, ਇਕੱਠੇ ਹੀ ਰਹਾਂਗੇ।
ਨਾ ਇਹ ਸਰਕਾਰ ਨੂੰ ਅਸੀਂ ਵੜਨ ਦਈਏ ਅੱਜ, ਨਾ ਵੜਨ ਦਈਏ ਕੱਲ੍ਹ, ਭਾਵੇਂ ਸਾਡੇ ਸੀਸ ਚਲੇ ਜਾਣ, ਅਸੀਂ ਓੜਾ ਨਹੀਂ ਦਿੰਦੇ ਇਹਨਾਂ ਨੂੰ।
ਕਿਉਂ ਧੱਕਾ ਕਰਦੀਆਂ ਨੇ ਸਰਕਾਰਾਂ? ਕੀ ਲੱਗਦਾ ਤੁਹਾਨੂੰ, ਉਹਨਾਂ ਨੂੰ ਕੀ ਮਿਲਦਾ?
ਇਹਨਾਂ ਨੇ ਬਹੁਤ ਕੁਝ ਕੀਤਾ। ਇਹਨਾਂ ਨੇ ਦਿੱਲੀ ਖਾਨ ਦਿੱਲੀ ਕੰਜਰਖਾਨਾ ਕੀਤਾ, ਅਸੀਂ ਉੱਥੇ ਇਹਨਾਂ ਦੀ ਹੀਲਾ ਕਰਾ ਕੇ ਆਏ ਹਾਂ, ਡੇਢ ਸਾਲ ਬੈਠੇ ਰਹੇ ਹਾਂ।
ਹੂੰ। ਇਹ ਜਿਹੜਾ ਹੁਣ ਲੈਂਡ ਪੂਲਿੰਗ ਚੱਲ ਰਿਹਾ, ਇਹਦਾ ਆਮ ਲੋਕ ਜਿਵੇਂ ਅ, ਛੋਟੇ ਵਰਗ ਦੇ ਲੋਕ ਅ, ਰਹਿੰਦੇ ਆਪਣੇ ਨਾਲ ਪਿੰਡਾਂ ਦੇ ਵਿੱਚ, ਗੱਲ ਪਿੰਡਾਂ ਤੱਕ ਚੱਲ ਪਈ ਆ ਇਹ। ਹੁਣ ਅੱਜ ਹੋਲ ਪਿੰਡ ਦੇ ਵਿੱਚ ਖੜ੍ਹੇ ਹਾਂ ਆਪਾਂ ਵੀ, ਜਿਵੇਂ ਅ, ਮਜ਼੍ਹਬੀ ਸਿੱਖ ਹੋ ਗਏ, ਰਵਿਦਾਸੀਆ ਭਾਈਚਾਰਾ ਹੋ ਗਿਆ ਜਾਂ ਹੋਰ ਬਹੁਤ ਸਾਰੇ ਹੈ ਨਾ ਆਪਣੇ ਸਮਾਜ ਦੇ ਵਿੱਚ ਹੈਗੇ ਨੇ, ਉਹਨਾਂ 'ਤੇ ਵੀ ਕੋਈ ਅਸਰ ਪਏਗਾ ਇਸ ਦਾ?
ਸਾਡੇ ਜਿੰਨੇ ਵਿਹੜੇ ਦੇ ਬੰਦੇ ਨੇ, ਜਿੰਨੇ ਸਾਡੇ ਭਾਈਚਾਰਾ ਸਾਰਾ ਇਕੱਠਾ ਹੈ,
ਜੀ। ਹੂੰ।
ਨਾ ਸਿੰਬੇ ਤੋਂ ਨਾਈ ਤੱਕ, ਨਾਈ ਤੋਂ ਲਗਾ ਘੇਵਰ ਤੱਕ ਸਾਰੇ ਇਕੱਠੇ ਨੇ। ਨਾ ਅਸੀਂ ਅੱਡ ਹੋਈਏ, ਨਾ ਕੱਲ੍ਹ ਅੱਡ ਹੋਈਏ।
ਕੀ ਕਹਿਣਾ ਉਹਨਾਂ ਦਾ?
ਇਹ ਤਾਂ ਹੁਣ ਵੀ ਕਹਿੰਦੇ ਆ ਵੀ ਤਿਆਰ ਪਰ ਤਿਆਰ ਬੈਠੇ ਆ, ਆਉਣ ਦੇ ਸਹੀ।
ਜੀ, ਇਹ ਲਲਕਾਰ
ਗੰਡਾਸੇ ਇਹਨਾਂ ਨੇ ਮਸ਼ੀਨਾਂ ਨਾਲ ਖੋਲ ਕੇ ਨਾ ਤੇ ਬਾਂਸਾਂ 'ਚ ਟੰਗ ਦੇ, ਕਹਿੰਦੇ ਆਉਣ ਤੋਂ ਨਟ ਪਾਏ ਹੋਏ ਨੇ, ਕਹਿੰਦੇ ਤੱਕ ਦਿਆਂਗੇ ਫੱਟੇ, ਧੌਣ ਪਹਿਲੀ ਵਾਰੀ ਜਾਊ।
ਜੀ। ਸਭ ਤੋਂ ਪਹਿਲਾਂ ਕਿਹਨੂੰ ਚੱਕਣਾ ਚਾਹੁੰਦੇ ਹੋ ਤੁਸੀਂ?
ਹਾਂਜੀ,
ਕਿਹਨੂੰ ਚੱਕਣਾ ਚਾਹੁੰਦੇ ਹੋ ਸਭ ਤੋਂ ਪਹਿਲਾਂ? ਸਭ ਤੋਂ ਪਹਿਲਾਂ ਕਿਹਨੂੰ?
ਹਾਂ ਹਾਂ, ਧੱਕਾ ਸਰਕਾਰ ਆ ਜਾਵੇ ਫਿਰ, ਜਿਵੇਂ ਦਰਬਾਰ ਸਾਹਿਬੋਂ ਗਈਆਂ ਨੇ ਗੱਡੀਆਂ ਭਰ ਕੇ, ਇੱਕਣ ਜਾਣਗੀਆਂ ਇੱਥੋਂ ਬਸ।
ਠੀਕ।